ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਚਰਵਾਨ। ਸਿਹਤ ਮੰਤਰੀ ਵੱਲੋਂ ਜੇ ਹੈ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਨੇ ਪੰਜ ਸੌ ਛਿਆਸੀ। ਮੈਡਮ, ਤੁਹਾਡਾ ਅ, ਉਸ ਦੇ ਸਪੀਚ ਦੇ ਵਿੱਚ ਗੱਲ ਸੁਣ ਰਹੇ ਸੀ, ਅਠਾਰਾਂ ਉੱਨੀ ਸਾਲ ਲੱਗੇ ਕੱਚੇ ਤੋਂ ਪੱਕੇ ਹੁੰਦੇ ਹੋਏ, ਇਦਾਂ ਲੱਗਿਆ ਤੁਸੀਂ ਨਏ ਗ- ਘਰ ਦੇ ਵਿੱਚ ਘਰ ਆਏ ਹੋ, ਨਵੀਂ ਉਹ ਕਰਨੀ ਹੈਗੀ, ਹੁਣ ਪੇਕੇ ਘਰ ਆ ਗਏ ਹੋ, ਤੇ ਤੁਸੀਂ ਗੱਲਾਂ ਬਹੁਤ ਕੀਤੀਆਂ ਹੈਗੀਆਂ, ਪਰ ਸਭ ਤੋਂ ਵੱਡੀ ਗੱਲ ਹੈਗੀ ਹੈ,
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
ਪੰਜਾਬ 'ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। ਪੰਜਾਬ ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। ਪੰਜਾਬ 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਕਿੰਨੀ ਕੁ ਮਾਰ ਝੱਲੀ ਕੱਚੇ ਹੋ ਕੇ?
ਮੈਮ, ਸਭ ਤੋਂ ਪਹਿਲਾਂ ਤਾਂ ਸਾਈਕੋਲੋਜੀਕਲੀ ਮਾਰ, ਫਿਜ਼ੀਕਲੀ, ਕਿਉਂਕਿ ਜਦੋਂ ਤੁਸੀਂ ਕੱਚੇ ਮੁਲਾਜ਼ਮ ਹੁੰਦੇ ਹੋ, ਤੁਹਾਨੂੰ ਮਹਿਕਮੇ ਵਾਲਾ ਹਰ ਬੰਦਾ ਨਾ, ਇੱਕ ਰੈਗੂਲਰ ਵਾਲੇ ਦੇ ਲਈ ਰਿਸਪੈਕਟ ਅਲੱਗ ਹੁੰਦੀ ਹੈ, ਕੱਚੇ ਮੁਲਾਜ਼ਮ ਲਈ ਜਿੱਦਾਂ ਹੁੰਦਾ ਵੀ ਚੱਲ ਇਹ ਤਾਂ ਐਵੇਂ ਹੀ ਹੈ, ਹੈ ਨਾ ਮੈਮ? ਇੱਕ ਬੰਦਾ ਪੰਜਾਹ ਹਜ਼ਾਰ ਲੈ ਰਿਹਾ, ਸੱਠ ਹਜ਼ਾਰ ਲੈ ਰਿਹਾ, ਇੱਕ ਪੰਜ ਹਜ਼ਾਰ 'ਤੇ ਮਹਿਕਮੇ 'ਚ ਆਇਆ, ਇੱਕ ਅੱਜ ਸਾਡੇ ਨਾਲ ਦਾ ਮੁਲਾਜ਼ਮ ਅੱਸੀ ਨੱਬੇ ਹਜ਼ਾਰ ਰੁਪਏ ਲੈ ਰਿਹਾ।
ਕਈ ਕੈਂਡੀਡੇਟਸ ਨੂੰ ਬੇਨਤੀ ਹੈ, ਜਿਨ੍ਹਾਂ ਨੂੰ ਅਪਾਇੰਟਮੈਂਟ ਆਰਡਰ ਮਿਲ ਚੁੱਕੇ ਆ, ਉਹਨਾਂ ਨੂੰ ਖਾਸ ਤੌਰ ਤੇ ਬੇਨਤੀ ਹੈ ਕਿ ਕਿਰਪਾ ਕਰਕੇ ਤੁਸੀਂ ਹਾਲ ਨੂੰ ਲੀਵ ਕਰ ਦਿਓ, ਕਿਉਂਕਿ ਜਿਹੜੇ ਤੁਹਾਡੇ ਹਲੇ ਜਿੰਨਿਆਂ ਨੂੰ ਦਿੱਤਾ ਨਾ, ਉਸ ਤੋਂ ਜ਼ਿਆਦਾ ਕੈਂਡੀਡੇਟ ਸਾਡੇ ਕੋਲ ਪਏ ਆ।
ਸਾਨੂੰ ਇੰਨੀਆਂ ਰੈਲੀਆਂ ਧਰਨੇ ਕਰਨ ਤੋਂ ਬਾਅਦ ਅਸੀਂ ਵੀਹ ਹਜ਼ਾਰ 'ਤੇ ਅਠਾਰਾਂ ਸਾਲ ਬਾਅਦ ਪਹੁੰਚੇ ਹਾਂ। ਇੱਕ ਮਜ਼ਦੂਰ ਹੈ ਜਿਹੜਾ ਦਿਹਾੜੀ ਵਾਲਾ, ਉਹ ਵੀ ਮਹੀਨੇ ਦਾ ਵੀਹ ਹਜ਼ਾਰ ਤੋਂ ਜ਼ਿਆਦਾ ਕਮਾ ਲੈਂਦਾ ਹੈ।
ਲਿਸਟਾਂ ਚੈੱਕ ਹੈ, ਉਹ ਵਿਚਾਰੇ ਕਦ ਤੱਕ ਹੋਣਗੇ?
ਅਸੀਂ ਉਹ ਵੀ ਨਹੀਂ ਕਮਾਉਂਦੇ। ਕਹਿਣ ਨੂੰ ਅਸੀਂ ਸਰਕਾਰੀ ਮੁਲਾਜ਼ਮ ਸੀ।
ਹੁਣ ਕੋਈ ਵੀ ਕੈਂਡੀਡੇਟ ਫੋਟੋ ਵਾਸਤੇ ਜਾਂ ਹੋਰ ਵਾਸਤੇ ਨਹੀਂ ਆਏਗਾ।
ਕਿਸੇ ਨੂੰ ਅਸੀਂ ਅਸੀਂ ਨਾ ਕਿਸੇ ਬੀ ਪੀ ਐਲ 'ਚ ਆਉਂਦੇ ਹਾਂ, ਕਿਸੇ ਸਰਕਾਰੀ ਫੈਸਿਲਿਟੀ ਦੇ ਅੰਡਰ ਨਹੀਂ ਆਉਂਦੇ, ਕਿਉਂਕਿ ਅਸੀਂ ਮੁਲਾਜ਼ਮ ਹਾਂ, ਪਰ ਫੈਸਿਲਿਟੀ ਸਾਡੇ ਕੋਲ ਕੋਈ ਵੀ ਨਹੀਂ ਸੀ।
ਰਿਕੁਐਸਟ ਹੈ, ਥੋੜ੍ਹੀਆਂ ਜਿਹੀਆਂ ਫੋਟੋ ਹੋਣੀਆਂ ਚਾਹੀਦੀਆਂ। ਹੁਣ ਤੁਸੀਂ ਆਪਣੇ ਪੇਰੈਂਟਸ ਨਾਲ ਫੋਟੋ ਕਰਵਾ ਕੇ ਪਾਓ ਜਿੱਥੇ ਪਾਣੀ ਹੈ, ਉਹਨਾਂ ਦਾ ਹੋਰ ਵੀ ਜ਼ਿਆਦਾ ਰੁਤਬਾ ਹੈ।
ਉਸ ਨਾਲ ਮਾਰ ਫਿਜ਼ੀਕਲੀ, ਫਾਈਨੈਂਸ਼ੀਅਲੀ, ਸਾਈਕੋਲੋਜੀਕਲੀ ਹਰ ਤਰੀਕੇ ਦੀ ਮਾਰ ਪੈਂਦੀ ਹੈ।
ਸਾਡੀ ਤਾਂ ਡਿਊਟੀ ਹੈ, ਅਸੀਂ ਤਾਂ ਟੈਕਸ ਦੇ ਰਹੇ ਹਾਂ, ਸੋ ਇਸ ਕਰਕੇ ਰਿਕੁਐਸਟ ਹੈ।
ਅੱਛਾ, ਨਾਮ ਕੀ ਹੈ ਤੁਹਾਡਾ ਤੇ ਤੁਸੀਂ ਆਏ ਕਿੱਥੇ? ਸੋਨੀਆ, ਕਿੱਥੋਂ ਆਏ ਹੋ?
ਜੱਜ ਸਾਹਿਬ ਨੇ ਫੋਟੋ ਕਰ ਲਈਆਂ, ਉਹਦੇ 'ਚ ਪੈ ਜਾਣੀ ਹੈ।
ਮੰਤਰੀ ਸਾਹਿਬ ਦਾ ਸ਼ਹਿਰ ਹੈ ਜੀ ਮੇਰਾ ਪਟਿਆਲਾ।
ਹੁਣ ਫੋਟੋ ਵਾਸਤੇ ਕੋਈ ਨਾ ਆਇਓ।
ਜੀ ਮੈਮ।
ਮੰਤਰੀ ਸਾਹਿਬ ਨੂੰ ਕਿੰਨੀ ਵਾਰ ਮਿਲੇ ਹੋ?
ਹੁਣ ਨਾਮ ਉੱਤੇ ਬਹੁਤ ਲਿਸਟਾਂ ਪਈਆਂ, ਇਸ ਕਰਕੇ ਪਲੀਜ਼ ਹੁਣ ਦੁਬਾਰਾ ਕੋਈ ਇਸ ਤਰ੍ਹਾਂ ਬਿਨਾਂ ਟਰਨ ਤੋਂ ਨਹੀਂ ਏ ਵੀ ਆਏਗਾ, ਦੂਜੀ
ਕਹਿੰਦੇ ਕਿ ਦੋ ਤਿੰਨ ਤਾਂ ਅਜਿਹੇ ਸੀ ਚਿਹਰੇ ਸੀਗੇ ਜੋ ਅੱਜ ਜਿਨ੍ਹਾਂ ਨੂੰ ਨੌਕਰੀ ਮਿਲੀ ਹੈ, ਉਹ ਮੈਨੂੰ ਬਾਰ-ਬਾਰ ਮਿਲਦੇ ਰਹਿੰਦੇ ਸੀ ਕਿ ਕੁਝ ਕਰ ਦਿਓ, ਕੁਝ ਕਰ ਦਿਓ।
ਅਸੀਂ ਮੈਮ ਐਨ ਆਰ ਐਚ ਐਮ ਦੇ ਅੰਡਰ ਸੀ।
ਵੀ ਏ ਹੈ। ਕੋਈ ਹੁਣ ਫੋਟੋ ਵਗੈਰਾ ਤੋਂ ਨਹੀਂ ਕੋਈ ਲੋੜ।
ਅਸੀਂ ਉਹਨਾਂ ਨੂੰ ਪਹਿਲਾਂ ਵੀ ਬਹੁਤ ਵਾਰ ਮੀਟਿੰਗਾਂ ਕੀਤੀਆਂ, ਮਿਲੇ ਆ, ਮਾਨ ਸਾਹਿਬ ਨਾਲ ਵੀ ਮਿਲੇ ਆ, ਉਹਨਾਂ ਦੇ ਵਾਈਫ ਗੁਰਪ੍ਰੀਤ ਆ, ਉਹਨਾਂ ਨਾਲ ਵੀ ਮੀਟਿੰਗ ਹੋ ਚੁੱਕੀ ਹੈ, ਬਹੁਤ ਵਾਰੀ ਮਿਲੇ ਹਾਂ, ਪਰ ਬਸ ਸਾਡੀ ਇਸ ਪਾਲਿਸੀ ਦੇ ਅੰਡਰ ਸਾਨੂੰ ਅੱਜ ਤੱਕ ਇਹੀ ਨਹੀਂ ਸਮਝ ਆਈ ਵੀ ਅਸੀਂ ਕੰਮ ਤਾਂ ਪੰਜਾਬ ਸਰਕਾਰ ਦਾ ਕਰਦੇ ਸੀ, ਫੰਡਿੰਗ ਸੈਂਟਰ ਦੀ ਸੱਤਰ ਪਰਸੈਂਟ ਆਉਂਦੀ ਸੀ, ਉਹ ਸੈਂਟਰ ਔਰ ਪੰਜਾਬ ਸਰਕਾਰ ਦੇ ਇਕੱਠੇ ਹੋਣ ਕਰਕੇ ਉਹ ਕਦੀ ਕਿਸੇ ਨੇ ਸਾਡਾ ਪੱਖ ਲਿਆ ਹੀ ਨਹੀਂ।
ਸਰ, ਹੁਣ ਨਵੀਂ ਕੈਟਾਗਰੀ ਬੋਲ ਰਿਹਾ ਮੈਂ।
ਜੇ ਪੰਜਾਬ ਸਰਕਾਰ ਲੈਂਦੀ ਸੀ ਤਾਂ ਸੈਂਟਰ ਰਿਫਿਊਜ਼ ਕਰ ਦਿੰਦਾ ਸੀ, ਉਸ ਕਾਰਨ ਅਸੀਂ ਪੱਕੇ ਨਹੀਂ ਹੋ ਸਕਦੇ ਸੀ। ਇਸ ਰਿਗਾਰਡਿੰਗ ਅਸੀਂ ਬਹੁਤ ਵਾਰ ਮਿਲੇ ਹਾਂ ਸਰ ਨੂੰ, ਉਹਨਾਂ ਨੇ ਕਿਹਾ ਸੀ ਵੀ ਅਸੀਂ ਕਰਾਂਗੇ ਕਰਾਂਗੇ।
ਇੱਕ ਵੱ- ਇੱਕ ਬਹੁਤ ਵੱਡੀ ਗੱਲ ਤੁਸੀਂ ਕਹੀ, ਕਹਿੰਦੇ ਬੱਚੇ ਬਹੁਤ ਛੋਟੇ ਸੀਗੇ ਜਦ ਮੈਂ ਕੱਚੇ ਲੱਗੀ ਸੀਗੀ ਤੇ ਅੱਜ ਮੇਰੇ ਬੱਚੇ ਮੈਨੂੰ ਪੁੱਛਦੇ ਆ, ਪੰਮੀ, ਇਹ ਕੱਚੇ ਪੱਕੇ ਦਾ ਕੀ ਹਿਸਾਬ ਕਿਤਾਬ ਹੈ?
ਨਹੀਂ, ਮੈਂ ਜਦੋਂ ਮੈਂ ਸਟਾਰਟ ਕੀਤਾ ਸੀ, ਮੈਂ ਮੈਰਿਡ ਸੀ, ਮੈਂ ਉਦੋਂ ਮੈਂ ਸੌਰੀ ਅਨਮੈਰਿਡ ਸੀ ਮੈਂ ਜਦੋਂ ਇਸ ਮਹਿਕਮੇ 'ਚ ਆਈ ਸੀ। ਅੱਜ ਉਸ ਤੋਂ ਬਾਅਦ ਮੇਰੀ ਮੈਰਿਜ ਵੀ ਹੋਈ, ਮੇਰੇ ਬੱਚੇ ਵੀ ਹੋ ਗਏ, ਅੱਜ ਮੇਰੀ ਬੇਟੀ ਬਾਰਾਂ ਸਾਲ ਦੀ ਹੋ ਗਈ ਹੈ। ਵੀਹ ਸਾਲ ਦੀ ਇਸ ਟਾਈਮ ਦੇ ਵਿੱਚ ਅਸੀਂ ਪੱਕੇ ਨਹੀਂ ਹੋ ਪਾਏ। ਅੱਜ ਸਾਡੇ ਬੱਚੇ ਵੀ ਪੁੱਛਦੇ ਆ ਵੀ ਤੁਸੀਂ ਕੱਚੇ ਹੋ, ਕੱਚੇ ਪੱਕੇ ਦੀ ਕਹਾਣੀ ਸਾਨੂੰ ਜਿਨ੍ਹਾਂ ਬੱਚਿਆਂ ਨੂੰ ਕੱਚਾ ਪੱਕਾ ਰੋਟੀ ਜਾਂ ਦਾਲ ਸਬਜ਼ੀ ਦਾ ਹੀ ਪਤਾ ਹੋਏਗਾ ਵੀ ਕੱਚੀ ਪੱਕੀ ਹੁੰਦੀ ਹੈ, ਉਹਨਾਂ ਨੂੰ ਸਾਨੂੰ ਆਪਣੇ ਪ੍ਰੋਫੈਸ਼ਨ ਦਾ ਵੀ ਸਮਝਾਉਣਾ ਪਿਆ ਵੀ ਅਸੀਂ ਕੱਚੇ ਮੁਲਾਜ਼ਮ ਆ, ਪੱਕੇ ਹੋਰ ਹੁੰਦੇ ਆ, ਰੈਗੂਲਰ ਆ ਅਸੀਂ ਨਹੀਂ ਆ, ਕੰਟਰੈਕਟ ਵਾਲੇ ਹੋਰ ਹੁੰਦੇ ਆ। ਅੱਜ ਅਠਾਰਾਂ ਸਾਲ ਬਾਅਦ ਅਸੀਂ ਰੈਗੂਲਰ ਹੋ ਰਹੇ ਹਾਂ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਹੈ ਜ਼- ਅ, ਅੰਦਰ ਹੈਗੀ ਹੈ ਔਰ ਘਰ ਜਾ ਕੇ ਕੀ ਕਰਨਾ ਹੈ?
ਮੈਮ, thanks for God, ਸਭ ਤੋਂ ਪਹਿਲਾਂ ਤਾਂ ਖੁਸ਼ੀ ਬਹੁਤ ਜ਼ਿਆਦਾ ਹੈ, ਪਰ ਥੋੜ੍ਹਾ ਜਿਹਾ ਬਸ ਦੁੱਖ ਵੀ ਇਹ ਹੁੰਦਾ ਵੀ ਵੀਹ ਸਾਲ, ਅਠਾਰਾਂ ਸਾਲ ਲੱਗ ਗਏ ਸਾਨੂੰ ਇਸ ਚੀਜ਼ ਨੂੰ ਹਾਸਿਲ ਕਰਦੇ ਹੋਏ। ਅੰਤ ਭਲਾ ਸੋ ਭਲਾ, ਖੁਸ਼ ਹਾਂ ਅਸੀਂ ਬਹੁਤ। ਅਸੀਂ ਇਹੀ ਚਾਹਾਂਗੇ ਕਿ ਇਹ ਸਰਕਾਰ ਜਿੰਨੇ ਸਾਡੇ ਬਾਕੀ ਮੈਂਬਰ ਬਚਦੇ ਆ, ਉਹਨਾਂ ਨੂੰ ਵੀ ਕਿਸੇ ਨੀਤੀ ਤਹਿਤ ਜਾਂ ਜਿੱਦਾਂ ਵੀ ਹੈ ਪੱਕੇ ਕਰੇ, ਤਾਂ ਕਿ ਹਰ ਮੁਲਾਜ਼ਮ ਜਿਹੜਾ ਇੱਕ ਪ੍ਰੋਪਰ ਮੁਲਾਜ਼ਮ ਕਹਿਲਾਏ। ਉਹ ਸਾਈਕੋਲੋਜੀਕਲੀ, ਦਿਮਾਗੀ, ਸਰੀਰਕ, ਫਿਜ਼ੀਕਲ ਤੌਰ 'ਤੇ ਅਗਰ ਉਹ ਫਿੱਟ ਹੈ ਜਾਂ ਉਸਨੂੰ ਹਰ ਚੀਜ਼ ਮਿਲ ਰਹੀ ਹੈ, ਤਾਂ ਹੀ ਉਹ ਇਸ ਮਹਿਕਮੇ ਦੀ ਸੇਵਾ ਕਰ ਸਕਦਾ। ਦਸ ਹਜ਼ਾਰ ਲੈ ਕੇ ਕੋਈ ਸੇਵਾ ਨਹੀਂ ਕਰ ਸਕਦਾ। ਸੋ ਅਸੀਂ ਇਹੀ ਚਾਹਾਂਗੇ।
ਮੈਡਮ ਜੀ, ਬਹੁਤ ਸੋਹਣੀ ਗੱਲ ਹੈਗੀ ਹੈ, ਅੰਤ ਭਲਾ ਸੋ ਭਲਾ। ਕਹਿੰਦੇ ਮੈਂ ਸਾਨੂੰ ਤਾਂ ਅੱਜ ਕੱਚੇ ਤੋਂ ਪੱਕੇ ਹੁੰਦੇ ਅਠਾਰਾਂ ਵੀਹ ਸਾਲ ਲੱਗੇ, ਲੇਕਿਨ ਸਭ ਤੋਂ ਵੱਡੀ ਗੱਲ ਹੈ ਇਸ ਤੋਂ ਬਾਅਦ ਜੇ ਹੈ ਅ, ਜੋ ਬਾਕੀ ਬਚ ਗਏ ਨਾ, ਉਹਨੂੰ ਕਿਸੇ ਨਾ ਕਿਸੇ ਨੀਤੀ ਦੇ ਤਹਿਤ ਜੇ ਹੈ ਸਰਕਾਰ ਸਰਕਾਰੀ ਨੌਕਰੀ ਜ਼ਰੂਰ ਦੇਵੇ। ਪੰਜ ਸੌ ਛਿਆਸੀ ਸਰਕਾਰੀ ਨੌਕਰੀਆਂ ਮਿਲੀਆਂ ਨੇ ਤੇ ਜਿੱਥੇ ਮੇਰੇ ਨਾਲ ਅ, ਔਰਤਾਂ ਬੈਠੀਆਂ। ਸਭ ਤੋਂ ਪਹਿਲਾਂ ਮੈਮ, ਤੁਹਾਡਾ ਨਾਂ ਕੀ ਹੈ, ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਬਬੀਤਾ ਹੈ, ਮੈਂ ਮੋਹਾਲੀ ਤੋਂ ਹੀ ਬਿਲੋਂਗ ਕਰਦੀ ਹਾਂ। ਹਾਂਜੀ।
ਅ, ਤਾਂ ਕਿਸ ਡਿਪਾਰਟਮੈਂਟ, ਕਿਸ ਮਹਿਕਮੇ ਦੇ ਵਿਚਕਾਰ ਨੌਕਰੀ ਮਿਲੀ ਹੈ?
ਅ, ਮੈਨੂੰ ਮਲਟੀਪਰਪਸ ਹੈਲਥ ਵਰਕਰ ਫੀਮੇਲ ਦੀ ਪੋਸਟ 'ਤੇ ਹੈਲਥ ਡਿਪਾਰਟਮੈਂਟ, ਪਰਿਵਾਰ ਅਤੇ ਭਲਾਈ ਅ, ਪਰਿਵਾਰ ਅਤੇ ਕਲਿਆਣ ਭਵਨ, ਪੰਜਾਬ, ਉਹਦੇ ਵਿੱਚ ਜੁਆਇਨ ਕੀਤਾ।
ਕਿੰਨਾ ਚਿਰ ਲੱਗਿਆ ਕੱਚੇ ਤੋਂ ਪੱਕੇ ਹੋਣ ਨੂੰ?
ਆਫਟਰ ਸੋਲਾਂ ਇਅਰਸ, ਸੋਲਾਂ ਸਾਲ ਬਾਅਦ ਸਾਨੂੰ ਅੱਜ ਇਹ ਮਿਲਿਆ। ਹਾਂਜੀ, ਸੋਲਾਂ ਸਾਲ ਹੋ ਗਏ ਸੀ ਸਾਨੂੰ।
ਸੋਲਾਂ ਸਾਲ ਦੇ ਵਿਚਕਾਰ ਕਿੰਨੀ ਕੁ ਵਾਰ ਤੁਸੀਂ ਅ, ਹੁੰਦਾ ਨਾ ਕਿ ਬਈ ਨੌਕਰੀ ਲਈ ਬਈ ਬਹੁਤ ਅ, ਮਾਂ ਤਾਂ ਭੱਜ ਲੱਗੀ ਹੈ, ਅਸੀਂ ਇੰਨਾ ਸਾਲ ਇੰਤਜ਼ਾਰ ਕੀਤਾ, ਕਿੰਨਾ ਕੁ ਇਫੈਕਟ ਲਾਈਫ ਦੇ ਵਿਚਕਾਰ ਪਿਆ, ਕਿੰਨਾ ਕੁ ਸਟਰਗਲ ਕਰਨਾ ਪਿਆ?
ਸਟਰਗਲ ਬਹੁਤ ਸੀ। ਇਨ ਬਿਟਵੀਨ ਮੇਰੇ ਹਸਬੈਂਡ ਦੀ ਡੈਥ ਹੋ ਗਈ ਔਰ ਬੜੀ ਛੋਟੀ ਜੀ ਅਮਾਉਂਟ ਤੇ ਅਸੀਂ ਕਰ ਰਹੇ। ਅਸੀਂ ਛੇ ਹਜ਼ਾਰ ਰੁਪਏ ਤੇ ਦੋ ਹਜ਼ਾਰ ਅੱਠ ਵਿੱਚ ਜੁਆਇਨ ਕੀਤਾ ਸੀ। ਅਕਤੂਬਰ ਦੋ ਪੱਚੀ ਅਕਤੂਬਰ ਦੋ ਹਜ਼ਾਰ ਵਿੱਚ ਮੇਰੀ ਜੁਆਇਨਿੰਗ ਸੀ। ਉਸ ਤੋਂ ਬਾਅਦ ਕੰਟੀਨਿਊ ਬਾਦਲ ਸਰਕਾਰ ਆਈ, ਅਸੀਂ ਬੜੀ ਡਾਂਗਾ ਖਾਧੀਆਂ, ਬੜੇ ਡੰਡੇ ਖਾਧੇ, ਸੜਕਾਂ ਤੇ ਵੀ ਲਿਟੇ, ਪਰ ਸਾਨੂੰ ਕੁਝ ਨਹੀਂ ਮਿਲਿਆ।
ਛੇ ਹਜ਼ਾਰ ਛੇ ਹਜ਼ਾਰ ਮਿਲਦਾ ਸੀ ਜਦ ਦੋ ਹਜ਼ਾਰ ਅੱਠ ਦੇ ਵਿਚਕਾਰ ਹਸਬੈਂਡ ਦੀ ਡੈਥ ਹੋ ਗਈ ਤੇ ਫਿਰ ਘਰ ਪਰਿਵਾਰ ਕਿਵੇਂ ਚੱਲਦਾ ਸੀ?
ਬਹੁਤ ਮੁਸ਼ਕਿਲ ਸੀ, ਬਹੁਤ ਜ਼ਿਆਦਾ ਮੁਸ਼ਕਿਲ ਸੀ, ਟਫ ਟਾਈਮ ਸੀ ਮੇਰੇ ਲਈ ਉਹ ਬਹੁਤ। ਪਰ ਮੈਨੂੰ ਪਤਾ ਸੀ ਸਰਕਾਰਾਂ ਜਿਹੜੀਆਂ ਪਿਛਲੀਆਂ ਸਰਕਾਰਾਂ, ਅਸੀਂ ਬਹੁਤ ਐਫਰਟਸ ਕੀਤੇ, ਸਾਡੀ ਯੂਨੀਅਨ ਨੇ ਬੜੇ ਜ਼ਿਆਦਾ ਉਹਨਾਂ ਨਾਲ ਸਾਡੀ ਹੋਈ, ਬਟ ਕੋਈ ਉਹ ਹੋਇਆ ਨਹੀਂ ਰਿਜ਼ਲਟ। ਐਂਡ ਤੇ ਇਹੀ ਸੀ ਵੀ ਹਾਰਡ ਵਰਕ ਕਰਨਾ ਪਏਗਾ। ਮੈਂ ਰਾਤ ਨੂੰ ਇੱਕ ਵਜੇ ਤੱਕ ਪੜ੍ਹਦੀ ਸੀ।
ਸੋਲਾਂ ਸਾਲਾਂ ਤੇ ਇੰਜ ਨਹੀਂ ਲੱਗਿਆ ਕਿ ਚੱਲ ਯਾਰ ਬਾਹਰ ਹੀ ਚੱਲਦੇ ਹਾਂ? ਜ਼ਿਆਦਾਤਰ ਲੋਕ ਬਾਹਰ ਜਾਣ ਦੇ ਇੱਛਾਵੰਦ ਹੁੰਦੇ ਨੇ।
ਨਹੀਂ, ਇਹ ਸੀ ਉਮੀਦ ਸੀ, ਆਪਣੇ ਆਪ ਤੇ ਕੌਨਫੀਡੈਂਸ ਸੀ ਵੀ ਜਿੱਤ ਹੋਏਗੀ, ਕਿਉਂਕਿ ਅਸੀਂ ਬਹੁਤ ਤਨ ਮਨ ਨਾਲ ਅਸੀਂ ਸੋਲਾਂ ਸਾਲ ਲੋਕਾਂ ਦੀ ਸੇਵਾ ਕੀਤੀ। ਇਨ ਬਿਟਵੀਨ ਕੋਵਿਡ ਬਾਕੀ ਸਾਰੀ ਕੈਟਾਗਰੀਜ਼ ਨੂੰ ਬੈਨੀਫਿਟ ਮਿਲੇ, ਸਾਡੀ ਕੈਟਾਗਰੀ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ, ਕੋਈ ਸਰਕਾਰ ਤੋਂ ਨਹੀਂ ਮਿਲਿਆ। ਅਸੀਂ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ ਕੀਤੀ ਔਰ ਬੜੀ ਥੋੜ੍ਹੀ ਤਨਖਾਹ ਤੇ ਲੋਕਾਂ ਦੇ ਡੈਥ ਬਰਥ ਦੇ ਸਰਟੀਫਿਕੇਟ, ਜ਼ੀਰੋ ਟੂ ਫਾਈਵ ਇਅਰਸ ਬੱਚੇ ਦੀ ਇਮੂਨਾਈਜ਼ਡ, ਹਾਈ ਰਿਸਕ ਵੂਮਨ ਪਰ ਪ੍ਰੈਗਨੈਂਟ, ਸਾਰਾ ਕੁਝ ਅਸੀਂ ਕਰਦੇ ਹਾਂ। ਤੇ ਪਰ ਮੈਨੂੰ ਪਤਾ ਸੀ ਮੇਰੇ ਕੋਲ ਐਲੀਜੀਬਿਲਟੀ ਇਸ ਤੋਂ ਬਾਅਦ ਹੈ ਨਹੀਂ, ਕਿਉਂਕਿ ਮੈਂ ਓਵਰੇਜ ਹੋ ਜਾਣਾ ਸੀ।
ਲੰਬੇ ਇੰਤਜ਼ਾਰ ਤੋਂ ਬਾਅਦ ਸਰਕਾਰੀ ਨੌਕਰੀ ਮਿਲੀ ਹੈ। ਮੈਮ, ਤੁਹਾਡਾ ਕੀ ਨਾਂ, ਕਿੱਥੇ ਨੌਕਰੀ ਮਿਲੀ ਹੈ ਤੁਹਾਨੂੰ?
ਹਜੇ ਤਾਂ ਮਿਲਣਾ ਹੈ ਜੀ।
ਕਿਸ ਕਿਸ ਡਿਪਾਰਟਮੈਂਟ 'ਚ ਜੁਆਇਨ ਕਰ ਰਹੇ ਹੋ?
ਹੈਲਥ ਡਿਪਾਰਟਮੈਂਟ 'ਚ।
ਅੱਛਾ, ਅ, ਕਿ- ਕਿੰਨੀ ਕੁ ਚਿਰ ਕੱਚੇ ਰਹੇ, ਪੱਕੇ ਰਹੇ?
ਸੋਲਾਂ ਸਾਲ।
ਤੁਸੀਂ ਵੀ ਸੋਲਾਂ ਸਾਲ। ਸੋਲਾਂ ਸਾਲ ਦਾ ਸੰਘਰਸ਼ ਕਿਸ ਤਰ੍ਹਾਂ ਦਾ ਸੀ?
ਬਹੁਤ ਡਿਫੀਕਲਟ ਸੀ, ਪਰ ਮਤਲਬ ਜਿਵੇਂ ਐਵੇਂ ਫੀਲ ਹੁੰਦਾ ਹੁੰਦਾ ਸੀਗਾ ਵੀ ਮਤਲਬ ਕੰਮ ਬਰਾਬਰ ਕਰਦੇ ਸੀ, ਪਰ ਜਦੋਂ ਕਹਿ ਦਿੰਦੇ ਸੀ ਵੀ ਇਹ ਕੱਚੇ ਆ, ਉਦੋਂ ਬਹੁਤ ਮਹਿਸੂਸ ਹੁੰਦਾ ਸੀ।
ਇੰਬੈਰੈਂਸ ਬਹੁਤ ਫੀਲ ਹੁੰਦਾ ਸੀ ਜਦੋਂ ਅਸੀਂ ਜਾਂਦੇ ਸੀ, ਆਪਣੇ ਨਾਲਦਿਆਂ ਨੂੰ ਦੇਖਦੇ ਸੀ ਨਾ, ਤਾਂ ਸਾਨੂੰ ਇੰਬੈਰੈਂਸ ਬਹੁਤ ਫੀਲ ਹੁੰਦਾ ਸੀ ਵੀ ਅਸੀਂ ਸੇਮ ਕੰਮ ਕਰ ਰਹੇ ਹਾਂ, ਸਾਨੂੰ ਛੇ ਹਜ਼ਾਰ ਮਿਲ ਰਿਹਾ ਔਰ ਉਹ ਪੰਜਾਹ ਸੱਠ ਹਜ਼ਾਰ ਲੈ ਰਹੇ ਆ ਸੇਮ ਪੋਸਟ ਤੇ, ਹੈ ਨਾ? ਇਹ ਬੜਾ ਇੰਬੈਰੈਂਸ ਫੀਲ ਹੁੰਦਾ ਸੀ।
ਕਿੰਨੇ ਕੁ ਸਾਲ ਦੇ ਹੋ ਤੁਸੀਂ ਤੇ ਕਿੱਥੋਂ ਆਏ ਹੋ punjab ਤੋਂ?
ਮੋਗਾ ਡਿਸਟ੍ਰਿਕਟ ਤੋਂ ਹੀ। ਸੋਲਾਂ ਸਾਲ ਹੋ ਗਏ ਹਾਂਜੀ।
ਤੇ ਉੱਥੇ ਕਿੰਨਾ ਕੁ ਕਿੰਨੀ ਮੁਸ਼ਕਲਾਂ ਝੱਲੀਆਂ ਨੇ?
ਮੁਸ਼ਕਿਲਾਂ ਤਾਂ ਵੇਖੋ, ਕੰਮ ਕਰਾਂਗੇ ਤਾਂ ਮੁਸ਼ਕਿਲਾਂ।
ਤੁਹਾਡੀ ਅੱਖਾਂ ਦੀ ਚਮਕ ਦੱਸ ਰਹੀ ਹੈਗੀ ਹੈ, ਮੁਸ਼ਕਲਾਂ ਕਾਫੀ ਨੇ। ਅਸੀਂ ਬਾਕੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲ ਚੁੱਕੇ ਨੇ। ਸਤਿ ਸ਼੍ਰੀ ਅਕਾਲ ਮੈਮ, punjab ਤੋਂ ਕਿੱਥੋਂ ਆਏ ਹੋ ਤੁਸੀਂ?
ਮੈਮ, ਮੈਂ ਡਿਸਟ੍ਰਿਕਟ ਰੋਪੜ।
ਕਿੰਨਾ ਕੁ ਚਿਰ ਲੱਗਿਆ?
ਮੈਮ, ਕੀ ਚਿਰ ਤਾਂ ਕਹਿ ਲਓ ਕਿ ਮੈਂ ਚੌਦਾਂ ਸਾਲ ਤੋਂ ਕੰਟਰੈਕਟ ਤੇ ਜੋਬ ਕਰ ਰਹੀ ਸੀ ਪਹਿਲੇ, ਤੇ ਜਦੋਂ ਮਾਨ ਸਰਕਾਰ ਦੀ ਅ, ਮਾਨ ਸਾਹਿਬ ਦੀ ਸਰਕਾਰ ਆਈ ਹੈ ਤੇ ਉਦੋਂ ਇਹ ਪਰਮਾਨੈਂਟ ਜੋਬ ਨਿਕਲੀਆਂ ਤੇ ਆਪਾਂ ਟੈਸਟ ਫਿਲ ਕੀਤਾ ਤੇ ਆਪਣੀ ਪੂਰੀ ਤਿਆਰੀ ਦੇ ਨਾਲ ਪੇਪਰ ਦਿੱਤਾ, ਪੂਰੇ ਮੈਰਿਟ ਦੇ ਆਧਾਰ ਤੇ ਸਾਨੂੰ ਅੱਜ ਜੋਬ ਮਿਲੀ ਹੈ। ਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਸਾਨੂੰ ਬਹੁਤ ਹੀ ਖੁਸ਼ੀ ਦਾ ਦਿਨ ਚੜ੍ਹਿਆ ਹੈ ਸਿਰਫ ਮਾਨ ਸਰਕਾਰ ਦੀ ਵਜ੍ਹਾ ਨਾਲ ਹੀ।
ਮੈਡਮ, ਅ, ਕਿਸ ਦੇ ਨਾਲ ਆਏ ਹੋ ਤੁਸੀਂ?
ਨਹੀਂ, ਮੈਂ ਕਿਸੇ ਨਾਲ ਹੀ ਆਈ, ਮੈਂ ਵੀ ਨਿਯੁਕਤੀ ਆਪਣਾ।
ਅੱਛਾ, ਤੁਹਾਡੀ ਵੀ ਨਿਯੁਕਤੀ ਹੋਈ ਹੈ। ਕਿੰਨੇ ਕੁ ਤੁਹਾਨੂੰ ਲੱ- ਮੈਨੂੰ ਲੱਗਦਾ ਜ਼ਿਆਦਾ ਕਿੰਨਾ ਟਾਈਮ ਲੱਗਿਆ ਤੁਹਾਨੂੰ?
ਮੈਨੂੰ ਤੇ ਅੱਠ ਸਾਲ ਹੀ ਹੋਏ ਆ।
ਅੱਠ ਸਾਲ ਹੀ ਹੋਏ। ਅੱਠ ਸਾਲ ਮਤਲਬ ਇੰਨੀ ਲੇਟ ਜੌਬ ਕੀ ਕਰ ਰਹੇ ਸੀਗੇ ਪਹਿਲੇ? ਪਹਿਲੇ ਤਾਂ ਆਏ ਆਏ ਕਿੱਥੋਂ ਤੁਸੀਂ?
ਜੋਬ ਹੀ ਕਰ। ਬਟਾਲਾ ਤੋਂ।
ਬਟਾਲੇ ਤੋਂ। ਅਹ ਸ਼ੁਰੂਆਤ ਦੀ ਅਗਰ ਗੱਲ ਕੀਤੀ ਜਾਵੇ, ਕਿੱਥੇ ਹੁੰਦੇ ਸੀ ਤੁਸੀਂ?
ਮੈਂ ਸ਼ੁਰੂਆਤ 'ਚ ਕਪੂਰਥਲੇ 'ਚ ਹੀ ਪਹਿਲਾਂ ਮੈਨੂੰ ਜੋਬ ਮਿਲੀ, ਫਿਰ ਮੈਂ ਬਟਾਲਾ ਗਈ ਹਾਂ। ਹੁਣ ਇੱਥੋਂ ਫਿਰ ਦੇਖੋ ਹੁਣ ਕਿੱਥੇ ਭੇਜਦੇ ਆ।
ਤੇ ਕੀ ਡਿਪਾਰਟਮੈਂਟ ਸਿਹਤ ਵਿਭਾਗ ਦੇ ਵਿੱਚ ਕਰ ਕਿਹੜੀ?
ਏਐਨਐਮ, ਏਐਨਐਮ।
ਤੇ ਕੀ ਲੋਕਾਂ ਨੂੰ ਕਹਿਣਾ ਚਾਹੋਗੇ? ਮੈਂ ਵੈਸੇ ਇੱਥੇ ਜਿੰਨੇ ਵੀ ਅਮੂਮਨ ਦੇਖੇ ਨੇ, ਉਹਨਾਂ ਦਾ ਚੌਦਾਂ, ਸੋਲਾਂ, ਅਠਾਰਾਂ, ਉੱਨੀ ਅ, ਇੰਨਾ ਕੁ ਫਰਕ ਹੈਗਾ। ਕੀ ਕਹਿਣਾ ਚਾਹੋਗੇ? ਤੁਹਾਡਾ ਫਰਕ ਥੋੜਾ ਘੱਟ ਹੈਗਾ।
ਬਹੁਤ ਹੀ ਖੁਸ਼ ਹਾਂ ਕਿ ਸਾਨੂੰ ਹੁਣ ਜੋਬ ਮਿਲੀ ਹੈ, ਪਰ ਕਾਫੀ ਲੰਬਾ ਟਾਈਮ ਬਾਅਦ ਮਿਲਿਆ। ਅਸੀਂ ਨੌ ਸਾਲ ਜਿਹੜੇ ਸਾਡੇ ਉਹ ਸਾਡੇ ਵੇਸਟ ਹੀ ਹੋ ਗਏ ਆ। ਹੁਣ ਫਿਰ ਨਵੇਂ ਜੀਰੋ ਜ਼ੀਰੋ ਤੋਂ ਸਟਾਰਟ ਕਰਨ ਲੱਗੇ ਹਾਂ ਅਸੀਂ।
ਮੈਮ, ਤੁਸੀਂ ਕਿੱਥੋਂ ਆਏ ਹੋ?
ਹਾਂਜੀ, ਮੈਂ ਬਠਿੰਡੇ ਤੋਂ ਆਈ ਹਾਂ।
ਬਠਿੰਡੇ ਤੋਂ ਆਏ ਹੋ। ਕਿੰਨਾ ਕੁ ਚਿਰ ਲੱਗਿਆ?
ਮੈਨੂੰ ਵੀ ਚੌਦਾਂ ਸਾਲ ਲੱਗ ਗਏ ਤੇ।
ਚੌਦਾਂ ਸਾਲ ਲੱਗੇ। ਕੱਚੇ ਤੋਂ ਪੱਕੇ ਹੁੰਦੇ ਹੈ।
ਹਾਂਜੀ ਹਾਂਜੀ।
ਤੇ ਜੇ ਸੰਘਰਸ਼ ਸੀਗਾ, ਇਹ ਕਿਸ ਤਰ੍ਹਾਂ ਦਾ ਸੀ?
ਬਸ ਬਸ ਟਾਈਮ ਕੱਢਦੇ ਸੀ, ਕਦੋਂ ਰੈਗੂਲਰ ਜੌਬ ਨਿਕਲੇ, ਕਦੋਂ ਅਪਲਾਈ ਕਰੀਏ। ਉਸ ਤੋਂ ਦਸ ਸਾਲਾਂ ਦੇ ਗੈਪ ਬਾਅਦ ਨਿਕਲੀਆਂ ਸੀਗੀਆਂ ਜੌਬਸ ਰੈਗੂਲਰ। ਹੁਣ ਅਪਲਾਈ ਕੀਤਾ ਤਾਂ ਚਲੋ ਮਿਲ ਗਈ।
ਤੁਸੀਂ ਕੀ ਕਹਿਣਾ ਚਾਹੋਗੇ ਮਾਨ ਸਰਕਾਰ ਨੂੰ ਤੇ ਲੋਕਾਂ ਨੂੰ?
ਮੈਂ ਮਾਨ ਸਰਕਾਰ ਨੂੰ ਇਹੀ ਮੈਸੇਜ ਆ, ਮਾਨ ਸਰਕਾਰ ਨੇ ਜੋ ਕੀਤਾ, ਜੋ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ। ਸਾ- ਸਾਨੂੰ ਅਠਾਰਾਂ ਸਾਲ ਹੋ ਗਏ ਮੈਮ ਇੱਕ ਕੰਟਰੈਕਟ ਬੇਸ ਤੇ ਜੌਬ ਕਰਦਿਆਂ ਨੂੰ। ਬਹੁਤ ਸਟਰਗਲ ਕੀਤੀ, ਬਹੁਤ ਸਰਕਾਰਾਂ ਆਈਆਂ ਤੇ ਗਈਆਂ, ਬਟ ਸਾਡੀ ਕਿਸੇ ਨੇ ਨਹੀਂ ਸੁਣੀ। ਅਸੀਂ ਬਹੁਤ ਧਰਨੇ ਲਗਾਏ, ਠੀਕ ਹੈ ਜੀ। ਮਾਨ ਸਰਕਾਰ ਨੇ ਆਉਂਦਿਆਂ ਹੀ ਨੌਕਰੀਆਂ ਦੇਖੋ ਕੱਢ ਰਹੇ ਨੇਗੇ, ਚੁਤਾਲੀ ਪੰਤਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਨੇ।
ਸਭ ਤੋਂ ਵੱਡੀ ਗੱਲ ਹੈ, ਪੰਤਾਲੀ ਹਜ਼ਾਰ ਤੋਂ ਕਰੀਬ ਜੇ ਨੌਕਰੀਆਂ ਦੇ ਚੁੱਕੇ ਨੇ, ਹਜੇ ਵੀ ਨੌਕਰੀ ਦੇਣ ਦਾ ਸਿਲਸਿਲਾ ਜੋ ਹੈ ਲਗਾਤਾਰ ਜਾਰੀ ਹੈ ਤੇ ਆંકੜਾ ਕਿੰਨੇ ਪਾਰ ਜਾਂਦਾ ਹੈ, ਦੇਖਣ ਵਾਲੀ ਗੱਲ ਹੋਈ। ਕੈਮਰਾਮੈਨ ਆਨੰਦ ਦੇ ਨਾਲ ਨੀਰੂ ਪਿਚਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।